ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਣਾ ਨਾਲ ਭਰਪੂਰ ਅਰਬੀ ਦੀ ਸਬਜ਼ੀ ਤਿਆਰ ਕਰਾਂਗੇ ਆਪਾਂ, ਦਮ ਅਰਬੀ ਦੀ ਸਬਜ਼ੀ ਤਿਆਰ ਕਰਾਂਗੇ। ਇਹਦੇ ਵਿੱਚ ਜੀ protein, fibre, magnesium, vitamin E, vitamin C ਚੰਗੀ ਮਾਤਰਾ ਵਿੱਚ ਹੁੰਦੇ ਆ। ਜੇਕਰ ਤੁਸੀਂ ਇਸ ਤਰ੍ਹਾਂ ਬੱਚਿਆਂ ਨੂੰ ਬਣਾ ਕੇ ਦਿਓਗੇ, ਬੱਚਿਆਂ ਤੋਂ ਲੈ ਕੇ ਵੱਡਿਆਂ ਨੂੰ ਹਰ ਇੱਕ ਨੂੰ ਇਹ ਸਬਜ਼ੀ ਬਹੁਤ ਪਸੰਦ ਆਏਗੀ। ਜੇਕਰ ਵੀਡੀਓ ਵਧੀਆ ਲੱਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਤੇ ਆਜੋ ਆਪਾਂ ਅਰਬੀ ਦੀ ਸਬਜ਼ੀ ਬਣਾਉਣੇ ਆ। ਆਪਾਂ ਜੀ ਡੇਢ ਕਿਲੋ ਅਰਬੀ ਲਈਏ, ਇਹਨੂੰ ਕੁੱਕਰ ਵਿੱਚ ਪਾ ਕੇ ਥੋੜਾ ਜਿਹਾ ਪਾਣੀ ਪਾ ਕੇ ਪੰਦਰਾਂ ਤੋਂ ਵੀਹ ਮਿੰਟ ਮੀਡੀਅਮ ਗੈਸ ਤੇ ਪਕਾਵਾਂਗੇ। ਤੁਸੀਂ ਵੈਸੇ ਵੀ ਉਬਾਲ ਸਕਦੇ ਹੋ ਇਹਨੂੰ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਹੀਂ ਉਬਾਲਣਾ, ਤੇ ਠੰਡੀ ਕਰਕੇ ਆਪਾਂ ਅਰਬੀ ਦੀ ਜਿਹੜੀ ਹੀ ਫਰਿੱਜ ਵਿੱਚ ਰੱਖਤੀ ਹੈ। ਇੱਧਰ ਆਪਾਂ ਪਿਆਜ਼ ਕੱਟ ਲਾਂਗੇ। ਪਿਆਜ਼ ਆਪਾਂ ਬਰੀਕ ਬਰੀਕ ਕੱਟਣੇ ਆ। ਉਧਰ ਤੇਲ ਗਰਮ ਕਰਾਂਗੇ। ਤੇਲ ਗਰਮ ਹੋਣ ਤੇ ਪਿਆਜ਼ ਵਿੱਚ ਪਾ ਕੇ ਭੁੰਨਾਂਗੇ। ਪਿਆਜ਼ ਜੀ ਆਪਾਂ ਚੰਗੀ ਤਰ੍ਹਾਂ ਭੁੰਨਣੇ ਆ, ਬਰਾਊਨ ਕਰਨੇ ਆ। ਅਰਬੀ ਵਿੱਚ ਕੈਲਰੀ ਬਹੁਤ ਘੱਟ ਹੁੰਦੀ ਏ, ਫਾਈਬਰ ਚੰਗੀ ਮਾਤਰਾ ਵਿੱਚ ਹੁੰਦਾ ਹੈ, ਮੋਟਾਪਾ ਘਟਾਉਣ ਵਿੱਚ ਬਹੁਤ ਮਦਦ ਮਿਲਦੀ ਏ। ਵੈਸੇ ਵੀ ਜੀ ਇਹ ਜਿਹੜੀ ਅਰਬੀ ਏ ਧਰਤੀ ਦੇ ਵਿੱਚ ਹੁੰਦੀ ਏ ਤੇ ਇਹਦੇ ਵਿੱਚ ਜਿਹੜੀ ਰੇਹਾਂ ਸਪਰੇਆਂ ਬਹੁਤ ਘੱਟ ਹੁੰਦੀਆਂ, ਲੇਸਦਾਰ ਹੁੰਦੀ ਏ। ਤੇ ਇਹ ਮੈਂ ਰਾਤ ਉਬਾਲ ਕੇ ਫਰਿੱਜ ਵਿੱਚ ਰੱਖ ਲਈ ਸੀ, ਤੇ ਜਦੋਂ ਠੰਡੀ ਹੋ ਜਾਂਦੀ ਹੈ ਤੇ ਇਹ ਛਿੱਲਣ ਵਿੱਚ ਬਹੁਤ ਆਸਾਨੀ ਰਹਿੰਦੀ ਏ। ਤੇ ਇਹਨੂੰ ਆਪਾਂ ਛਿੱਲ ਲਾਂਗੇ। ਜੇਕਰ ਆਪਾਂ ਅਰਬੀ ਨੂੰ ਜ਼ਿਆਦਾ ਉਬਾਲ ਲਈਏ, ਫਿਰ ਉਹ ਛਿੱਲੀ ਵੀ ਨਹੀਂ ਜਾਂਦੀ ਤੇ ਸਬਜ਼ੀ ਵੀ ਨਹੀਂ ਹੁੰਦੀ ਵਧੀਆ ਬਣਦੀ। ਤੇ ਇਹਨੂੰ ਆਪਾਂ ਆਰਾਮ ਨਾਲ ਛਿੱਲ ਲਾਂਗੇ ਤੇ ਬੜੀ ਆਸਾਨੀ ਨਾਲ ਇਹਦਾ ਜਿਹੜਾ ਛਿਲਕਾ ਹੈ ਉਤਰ ਜਾਵੇਗਾ। ਤੁਸੀਂ ਵੈਸੇ ਵੀ ਕੰਮਕਾਜੀ ਹੋ ਤਾਂ ਰਾਤ ਨੂੰ ਅਰਬੀ ਉਬਾਲ ਕੇ ਰੱਖ ਸਕਦੇ ਹੋ, ਸਵੇਰੇ ਤੜਕਾ ਲਗਾ ਲਓ। ਤੇ ਇਹ ਜੀ ਆਪਾਂ ਲਸਣ, ਟਮਾਟਰ, ਹਰੀਆਂ ਮਿਰਚਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਇੱਧਰ ਅਰਬੀ ਛਿੱਲੀ ਹੋਈ, ਜਿਹੜਾ ਕੋਈ ਵੱਡਾ ਪੀਸ ਹੈ ਉਹਨੂੰ ਆਪਾਂ ਇਸ ਤਰ੍ਹਾਂ ਕਰ ਦੀ ਮਦਦ ਨਾਲ ਕੱਟ ਲਵਾਂਗੇ। ਤੇ ਇਹਨੂੰ ਜੀ ਆਪਾਂ ਦਮ ਅਰਬੀ ਬਣਾਉਣਾ ਹੈ, ਜਿਵੇਂ ਆਪਾਂ ਦਮ ਆਲੂ ਬਣਾਈਦੇ ਆ, ਤੇ ਇਹਦਾ ਸਵਾਦ ਬਹੁਤ ਜ਼ਿਆਦਾ ਵੱਧ ਜਾਵੇਗਾ। ਤੇ ਇਹ ਜਿਹੜਾ ਪੇਸਟ ਤਿਆਰ ਕੀਤਾ ਸੀ, ਇਹਨੂੰ ਕੜਾਈ ਵਿੱਚ ਪਾ ਕੇ ਆਪਾਂ ਭੁੰਨਾਂਗੇ। ਤੇ ਥੋੜਾ ਜਿਹਾ ਜੀ ਮਸਾਲਿਆਂ ਦੀ ਵਰਤੋਂ ਕਰਾਂਗੇ, ਜਿਹੜੇ ਮਸਾਲੇ ਸਿਹਤ ਵਾਸਤੇ ਬਹੁਤ ਜ਼ਰੂਰੀ ਹੁੰਦੇ ਆ। ਵੈਸੇ ਵੀ ਦਮ ਅਰਬੀ ਵਿੱਚ ਮਸਾਲਿਆਂ ਦੀ ਵਰਤੋਂ ਹੁੰਦੀ ਹੈ। ਤੇ ਇਹ ਆਪਾਂ ਅਰਬੀ ਨੂੰ ਥੋੜੇ ਜਿਹੇ ਤੇਲ ਵਿੱਚ, ਇੱਕ ਚਮਚ ਤੇਲ ਆ ਵੱਡਾ ਚਮਚ, ਇਹਦੇ ਵਿੱਚ ਥੋੜਾ ਜਿਹਾ ਭੁੰਨਾਂਗੇ। ਇਹ ਜੀ ਆਪਾਂ ਜੇਕਰ ਦਮ ਆਲੂ ਬਣਾਈਏ, ਉਹਨਾਂ ਨੂੰ ਵੀ ਭੁੰਨਣਾ ਪੈਂਦਾ ਹੈ। ਤੇ ਇੱਧਰ ਦਹੀਂ ਵਿੱਚ ਆਪਾਂ ਹਲਦੀ, ਮਿਰਚ ਤੇ ਨਮਕ ਪਾਵਾਂਗੇ। ਇਹ ਆਪਾਂ ਹਿਸਾਬ ਨਾਲ ਹੀ ਪਾਵਾਂਗੇ, ਕਿਉਂਕਿ ਉੱਧਰ ਆਪਾਂ ਅਰਬੀ ਵਿੱਚ ਵੀ ਆਪਾਂ ਮਸਾਲੇ ਪਾਉਣੇ ਆ। ਲੂਣ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਤੇ ਅਰਬੀ ਨੂੰ ਜੀ ਆਪਾਂ ਪੰਜ ਤੋਂ ਸੱਤ ਮਿੰਟ ਭੁੰਨਣਾ ਹੈ। ਤੇ ਇਹਦੇ ਵਿੱਚ ਆਪਾਂ ਥੋੜੀ ਜਿਹੀ ਹਲਦੀ ਤੇ ਲਾਲ ਮਿਰਚ, ਨਮਕ ਪਾਵਾਂਗੇ। ਹਿਸਾਬ ਨਾਲ ਪਾਉਣਾ ਹੈ ਜੀ, ਉਧਰ ਆਪਾਂ ਦਹੀਂ ਵਿੱਚ ਵੀ ਪਾ ਲਿਆ ਹੈ। ਤੇ ਇਹਨੂੰ ਆਪਾਂ ਪੰਜ ਤੋਂ ਸੱਤ ਮਿੰਟ ਪਕਾਉਣਾ ਹੀ ਹੈ, ਤਾਂ ਕਿ ਜਿਹੜੇ ਮਸਾਲੇ ਆ ਉਹ ਅਰਬੀ ਤੇ ਚੰਗੀ ਤਰ੍ਹਾਂ ਲੱਗ ਸਕਣ। ਤੇ ਆਰਾਮ ਨਾਲ ਤੁਸੀਂ ਇਸ ਤਰ੍ਹਾਂ ਇਹਨੂੰ ਭੁੰਨ ਲੈਣਾ ਹੈ।
ਅਰਬੀ ਵਿੱਚ ਮੌਜੂਦ ਜਿਹੜਾ ਵਿਟਾਮਿਨ ਈ ਹੁੰਦਾ ਹੈ, ਉਹ ਮਾਸਪੇਸ਼ੀਆਂ ਨੂੰ ਮਜ਼ਬੂਤ ਬਣਾਉਂਦਾ ਹੈ ਤੇ ਅਰਬੀ ਜਿਹੜੀ ਹੈ ਸ਼ੂਗਰ ਲੈਵਲ ਨੂੰ ਕੰਟਰੋਲ ਕਰਨ ਵਿੱਚ ਬਹੁਤ ਮਦਦ ਕਰਦੀ ਹੈ। ਸ਼ੂਗਰ ਰੋਗੀਆਂ ਲਈ ਇਹ ਬਹੁਤ ਜ਼ਿਆਦਾ ਲਾਹੇਵੰਦ ਹੁੰਦੀ ਹੈ ਤੇ ਖਾਣੀ ਚਾਹੀਦੀ ਹੈ ਜੀ ਅਰਬੀ ਸ਼ੂਗਰ ਰੋਗੀਆਂ ਨੂੰ। ਤੇ ਇਸ ਵਿੱਚ ਜਿਹੜੇ ਖਾਸ ਤੱਤ ਹੁੰਦੇ ਆ, ਉਹ ਸ਼ੂਗਰ ਨੂੰ ਘੱਟ ਕਰਦੇ ਆ। ਤੇ ਜਿਹੜਾ ਦਹੀਂ ਫੇਟਿਆ ਹੋਇਆ ਪਾ ਦੇਣਾ ਤੇ ਨਾਲ ਹੀ ਆਪਾਂ ਇਹਦੇ ਪਾਣੀ ਪਾ ਦੇਣਾ। ਤੇ ਜਾਂ ਤੁਸੀਂ ਗੈਸ ਬੰਦ ਕਰਕੇ ਤੜਕਾ ਠੰਡਾ ਕਰਕੇ ਦਹੀਂ ਪਾਓ ਤੇ ਲਗਾਤਾਰ ਹਿਲਾਉਂਦੇ ਰਹਿਣਾ ਹੈ। ਤੇ ਦਹੀਂ ਨਾਲ ਸਬਜ਼ੀ ਜਿਹੜੀ ਹੈ ਬਹੁਤ ਹੀ ਸਵਾਦ ਬਣਦੀ ਹੈ। ਤੁਸੀਂ ਕੋਈ ਵੀ ਤਰੀ ਵਾਲੀ ਸਬਜ਼ੀ ਬਣਾਉਂਦੇ ਹੋ, ਜੇਕਰ ਇਸ ਤਰ੍ਹਾਂ ਤੁਸੀਂ ਦਹੀਂ ਦੀ ਵਰਤੋਂ ਕਰਦੇ ਹੋ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਅਰਬੀ ਲਗਾਤਾਰ ਖਾਂਦੇ ਰਹਿੰਦੇ, ਕਦੇ ਵੀ ਕੈਂਸਰ ਨਹੀਂ ਹੁੰਦਾ। ਇਹ ਕੈਂਸਰ ਦੇ ਸੈੱਲਾਂ ਨੂੰ ਵੀ ਮਾਰਦੀ ਹੈ। ਤੇ ਇੱਧਰ ਆਪਾਂ ਜੀਰਾ ਧਨੀਆ ਪਾਊਡਰ ਇਕੱਠੇ ਹੀ ਮੈਂ ਗ੍ਰਾਈਂਡ ਕਰ ਲਏ ਸੀ, ਦੋ ਚਮਚ ਇਹ ਪਾਵਾਂਗੇ। ਤੇ ਆਪਾਂ ਜੀ ਇਹਦੇ ਵਿੱਚ ਅਚਾਰੀ ਮਸਾਲੇ ਦੀ ਵਰਤੋਂ ਕਰਾਂਗੇ। ਵੈਸੇ ਹੀ ਮੈਂ ਅਚਾਰੀ ਮਸਾਲਾ ਬਣਾ ਕੇ ਰੱਖਦੀ ਹਾਂ, ਕਈ ਵਾਰੀ ਕਿਸੇ ਸੁੱਕੀ ਸਬਜ਼ੀ 'ਚ ਪਾਉਣਾ ਪੈਂਦਾ ਹੈ। ਤੇ ਇਹਦੇ ਵਿੱਚ ਆਪਾਂ ਦੋ ਚਮਚ ਅਚਾਰੀ ਮਸਾਲੇ ਦੀ ਵਰਤੋਂ ਕਰਾਂਗੇ। ਇਹਦੇ ਵਿੱਚ ਮੇਥਰੇ ਵੀ ਹੈ। ਮੈਂ ਹਰੇਕ ਸਬਜ਼ੀ ਵਿੱਚ ਮੇਥਰਿਆਂ ਦਾ ਉਪਯੋਗ ਜ਼ਰੂਰ ਕਰਦੀ ਹਾਂ। ਇੱਕ ਤਾਂ ਹੱਡ ਪੈਰ ਨਹੀਂ ਦੁਖਦੇ, ਭਲਾ ਗਰਮੀ ਹੋਵੇ ਭਲਾ ਸਰਦੀ ਹੋਵੇ, ਬਹੁਤ ਗੁਣਕਾਰੀ ਹੁੰਦੇ ਆ, ਜ਼ਰੂਰ ਜੀ ਵਰਤੋਂ ਕਰਿਆ ਕਰੋ। ਤੇ ਇਹਦੇ ਵਿੱਚ ਆਪਾਂ ਹੁਣ ਪਾਣੀ ਪਾਵਾਂਗੇ। ਤੇ ਇਹਦੀ ਜਿਹੜੀ ਗ੍ਰੇਵੀ ਉਹ ਥੋੜ੍ਹੀ ਜਿਹੀ ਸੰਘਣੀ, ਦਮ ਜਿਹੜੀ ਅਰਬੀ ਹੋਏਗੀ ਸੰਘਣੀ ਵਧੀਆ ਲੱਗੇਗੀ। ਤੇ ਮਸਾਲਿਆਂ ਨਾਲ, ਜਿਹੜੀ ਮਸਾਲਿਆਂ ਵਿੱਚ ਆਪਾਂ ਇਹਦੇ ਵਿੱਚ ਜੀਰਾ ਪਾਇਆ ਹੈ, ਜੀਰੇ ਨਾਲ ਵੀ ਟੇਸਟ ਵੈਸੇ ਵੀ ਡਾਈਜੈਸਟ ਵਾਸਤੇ ਵਧੀਆ ਹੁੰਦੇ ਆ। ਜਿਹੜਾ ਸੌਂਫ ਹੈ ਉਹ ਸਾਰੇ ਮਸਾਲਿਆਂ ਨੂੰ ਬੈਲੈਂਸ ਕਰਦਾ ਹੈ। ਵੈਸੇ ਵੀ ਤੁਸੀਂ ਅਚਾਰੀ ਮਸਾਲਾ ਨਹੀਂ ਪਾਉਣਾ, ਥੋੜ੍ਹਾ ਜਿਹਾ ਸੌਂਫ ਜ਼ਰੂਰ ਅਰਬੀ ਵਿੱਚ ਪਾਇਆ ਕਰੋ, ਟੇਸਟ ਵੀ ਵਧੀਆ ਆਉਂਦਾ ਹੈ। ਤੇ ਜਿਵੇਂ ਆਪਾਂ ਬਹੁਤ ਮਸਾਲਿਆਂ ਦੀ ਵਰਤੋਂ ਕਰ ਰਹੇ ਹਾਂ, ਤੇ ਵੈਸੇ ਤਾਂ ਜੀ ਆਮ ਹੀ ਹੈ, ਤੇ ਉਹ ਇਹ ਸਾਰਿਆਂ ਨੂੰ ਬੈਲੈਂਸ ਕਰੇਗਾ ਸੌਂਫ। ਤੇ ਆਪਾਂ ਧਨੀਆ ਪਾਊਡਰ ਜਿਹੜਾ ਪਾਇਆ ਹੈ। ਤੇ ਇਹ ਜਿਹੜਾ ਮਸਾਲਾ ਹੈ ਆਪਾਂ ਗਰਮ ਮਸਾਲਾ ਹੈ, ਇਹਦਾ ਵੀ ਆਪਾਂ ਡੇਢ ਕੀ ਚਮਚ ਪਾਵਾਂਗੇ ਤੇ ਮਿਕਸ ਕਰ ਦਾਂਗੇ। ਇਹ ਜੀ ਜਿਹੜੀ ਦਮ ਅਰਬੀ ਹੈ, ਇਹ ਮਸਾਲਿਆਂ ਵਿੱਚ ਹੀ ਬਣਦੀ ਹੈ। ਵੈਸੇ ਵੀ ਮਸਾਲੇ ਵੀ ਆਪਣੀ ਸਿਹਤ ਲਈ ਬਹੁਤ ਜ਼ਰੂਰੀ ਹੁੰਦੇ ਆ, ਜੇਕਰ ਤੁਸੀਂ ਆਪ ਗ੍ਰਾਈਂਡ ਕਰਦੇ ਹੋ ਘਰ ਵਿੱਚ। ਜੇਕਰ ਸੁਬਾਹ ਅਰਬੀ ਬਣਾ ਰਹੇ ਹੋ ਤੇ ਉਹਦੇ ਵਿੱਚ ਅਜਵਾਇਨ ਜ਼ਰੂਰ ਪਾਓ। ਜੇਕਰ ਰਾਤ ਬਣਾ ਰਹੇ ਹੋ ਤਾਂ ਹਿੰਗ ਦਾ ਤੜਕਾ ਲਗਾਓ। ਵੈਸੇ ਵੀ ਇਹਦੇ ਵਿੱਚ ਜਿਵੇਂ ਆਪਾਂ ਲਸਣ ਪਾਇਆ, ਕਾਲੀ ਮਿਰਚ, ਇਹਨਾਂ ਸਾਰਿਆਂ ਦੀ ਵਰਤੋਂ ਕੀਤੀ ਹੈ। ਇਹ ਜੀ ਬਹੁਤ ਵਧੀਆ ਹੁੰਦੀ ਹੈ ਅਰਬੀ, ਲੇਸਦਾਰ ਹੁੰਦੀ ਹੈ, ਡਾਈਜੈਸਟ ਕਰਨ ਵਿੱਚ ਵੀ ਵਧੀਆ। ਵੈਸੇ ਵੀ ਇਹ ਕਬਜ਼ ਨਹੀਂ ਹੁੰਦੀ, ਗੈਸ ਨਹੀਂ ਬਣਦੀ। ਤੇ ਸ਼ੂਗਰ ਰੋਗੀਆਂ ਲਈ ਤਾਂ ਮੈਂ ਦੱਸ ਹੀ ਦਿੱਤਾ, ਬਹੁਤ ਜ਼ਿਆਦਾ ਲਾਹੇਵੰਦ ਹੁੰਦੀ ਹੈ।
ਤੇ ਆਪਾਂ ਇਹਦੇ ਵਿੱਚ ਦੋ ਚਮਚ ਮਲਾਈ ਪਾਵਾਂਗੇ। ਇਸ ਨਾਲ ਜਿਹੜੀ ਤਰੀ ਏ, ਇਸ ਦਾ ਸਵਾਦ ਬਹੁਤ ਜ਼ਿਆਦਾ ਵੱਧ ਜਾਏਗਾ, ਸਬਜ਼ੀ ਰਿਚ ਵੀ ਹੋ ਜਾਏਗੀ, ਅਮੀਰ ਹੋ ਜਾਏਗੀ, ਯਾਨੀ ਕਿ ਗੁਣਾ ਵਿੱਚ ਵਾਧਾ ਹੋਏਗਾ। ਗੁਣਾ ਵਿੱਚ ਤਾਂ ਵਾਧਾ ਹੋਏਗਾ ਹੀ ਤੇ ਇਹਦੀ ਸਵਾਦ ਵਿੱਚ ਵੀ ਵਾਧਾ ਹੋਏਗਾ। ਆਪਾਂ ਇੰਨੇ ਮਸਾਲੇ ਪਾਏ ਆ ਤੇ ਮਲਾਈ ਵੈਸੇ ਵੀ ਸਿਹਤ ਵਾਸਤੇ ਵਧੀਆ, ਆਪਣੇ ਘਰ ਦੀ ਮਲਾਈ ਹੈ। ਤੇ ਇਹ ਦੇਖੋ ਜੀ, ਸਬਜ਼ੀ ਤੁਸੀਂ ਦੇਖ ਹੀ ਰਹੇ ਹੋ, ਗੈਸ ਬੰਦ ਕਰ ਦਿੱਤੀ ਹੈ। ਕੁਝ ਸਬਜ਼ੀ ਤਾਂ ਰੋਟੀ ਬੱਚੇ ਨੇ, ਮੇਰੇ ਬੇਟੇ ਨੇ ਖਾ ਵੀ ਲਈ ਹੈ ਤੇ ਆਪਾਂ ਕੱਢ ਲਈ ਹੈ। ਤੇ ਇਹ ਦੇਖੋ, ਆਪਾਂ ਇਹਨੂੰ ਮੱਖਣ ਪਾ ਕੇ ਸਰਵ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।